ਪੰਚਾਇਤ ਨੇ ਮੈਨੂੰ ਇਸ ਗੱਲ ਤੋਂ ਜਾਣੂ ਕਰਾਇਆ ਕਿ ਉਹਨਾਂ ਦਾ ਜਿਹੜਾ ਪ੍ਰਾਇਮਰੀ ਸਕੂਲ ਹੈ, ਪਿਛਲੇ ਪੰਦਰਾਂ ਵੀਹ ਸਾਲਾਂ ਦੇ ਵਿੱਚ ਐਨ ਆਰ ਆਈ ਵੀਰਾਂ ਨੇ ਜੋ ਪੱਚੀ ਲੱਖ ਰੁਪਈਆ ਉੱਥੇ ਦਿੱਤਾ ਸੀ, ਉਹਦੇ ਨਾਲ ਕੋਈ ਬਾਰਾਂ ਤੇਰਾਂ ਕਮਰੇ, ਉਹਦਾ ਬਰਾਂਡਾ, ਉਹਦੇ ਬਾਥਰੂਮ, ਉਹਦੀ ਚਾਰ ਦੀਵਾਰੀ ਬਣੀ ਸੀ। ਪਰ ਕੱਲ੍ਹ ਉੱਥੇ ਸਾਡੇ ਜਿਹੜੇ ਹਲਕਾ ਮੌਜੂਦਾ ਹਲਕਾ ਵਿਧਾਇਕ ਹੈ, ਉੱਥੇ ਜਾ ਕੇ ਇੱਕ ਨੀਂਹ ਪੱਥਰ ਰੱਖਿਆ ਹੈ ਔਰ ਉਹਦਾ ਸਮਾਰਟ ਸਕੂਲ ਦਾ ਨਾਂ ਦਾ ਉਹਦਾ ਗੱਲ ਕਰਿਆ ਹੈ। ਇਹ ਪਿੰਡ ਹੈਗਾ ਧਾਰੀਵਾਲ, ਸਾਡੇ ਬਲਾਕ ਨਕੋਦਰ ਦੇ ਵਿੱਚ। ਉੱਥੇ ਉਹਨਾਂ ਨੇ ਕੱਲ੍ਹ ਕਿਸੇ ਵੀ ਯੋਗਦਾਨ ਨੂੰ ਜਿਹੜਾ ਉਹ ਨਹੀਂ ਜਤਾਇਆ ਗਿਆ। ਇਹ ਜਿਹੜੇ ਉੱਥੇ ਪਿੰਡ 'ਚ ਆਏ ਹੋਏ ਸੀ, ਸਕੂਲ ਦੇ ਲਾਗੇ ਇਹਨਾਂ ਦਾ ਘਰ ਹੈ, ਇਹਨਾਂ ਨੂੰ ਦੱਸਿਆ ਨਹੀਂ ਗਿਆ ਔਰ ਇਹਨਾਂ ਦੇ ਮਨ ਨੂੰ ਬੜੀ ਮਾਯੂਸੀ ਹੈ ਜੀ। ਮਾਯੂਸੀ ਇਹ ਹੈ ਕਿ ਇਹਨਾਂ ਨੂੰ ਇਹ ਲੱਗਦਾ ਹੈ ਕਿ ਜਿਹੜੀ ਇਹਨਾਂ ਦੀ ਪੀੜ੍ਹੀ ਹੈ ਉਹ ਪਿੰਡ ਨਾਲ ਜੁੜੀ ਹੋਈ ਹੈ, ਗਾਂਹ ਜਿਹੜੇ ਇਹਨਾਂ ਦੇ ਗ੍ਰੈਂਡ ਚਿਲਡਰਨ ਨੇ ਉਹ ਹੋ ਸਕਦਾ ਪਿੰਡ ਲਈ ਉਹਨਾਂ ਨਾ ਕੰਮ ਕਰਨ, ਤੇ ਉਹ ਵੀ ਡਿਸਹਾਰਟਨ ਹੋਏ ਹੈ ਕਿ ਇਹਨਾਂ ਨੂੰ ਐਪਰੀਸ਼ੀਏਟ ਨਹੀਂ ਕੀਤਾ ਗਿਆ। ਇਸ ਗੱਲ ਦੀ ਨਿੰਦਿਆ ਕਰਦਾ ਔਰ ਮੈਂ ਚਾਹੁੰਦਾ ਕਿ ਸੱਚ ਦੀ ਰਾਜਨੀਤੀ ਕੀਤੀ ਜਾਵੇ, ਸਾਡੇ ਪਿੰਡਾਂ ਦੇ ਵਿੱਚ ਐਨ ਆਰ ਆਈਆਂ ਦਾ ਯੋਗਦਾਨ ਨਾ ਭੁੱਲਿਆ ਜਾਵੇ ਔਰ ਜਿੰਨਾ ਕੰਮ ਤੁਸੀਂ ਕਰਦੇ ਹੋ ਓਨਾ ਕੁ ਪੱਥਰ ਲਾਓ। ਮੁੱਦਾ ਇਹੀ ਹੈ ਕਿ ਪੈਸਾ ਕੋਈ ਲਾਇਆ ਨਹੀਂ ਤੇ ਲੋਕਾਂ ਨੂੰ ਸਿਰਫ ਬੇਵਕੂਫ ਬਣਾਇਆ ਜਾ ਰਿਹਾ ਕਿ ਸਮਾਰਟ ਸਕੂਲ ਬਣਾਤਾ ਗਿਆ। ਆਪਣੇ ਪਿੰਡ ਦੇ ਲਾਗੇ ਇੱਥੇ ਬਿੱਲਾ ਨਵਾਬ ਪਿੰਡ ਹੈ, ਜਿੱਥੇ ਸਿਰਫ ਤੇਈ ਹਜ਼ਾਰ ਦੀ ਗ੍ਰਾਂਟ ਆਈ ਤੇ ਛੱਬੀ ਹਜ਼ਾਰ ਰੁਪਇਆ ਉਸ ਫੰਕਸ਼ਨ ਤੇ ਖਰਚਾ ਆ ਗਿਆ ਜਿਹੜਾ ਪੱਥਰ ਲਾਇਆ ਗਿਆ। ਸੋ ਸਾਡੀ ਇਹੀ ਡਿਮਾਂਡ ਹੈ ਕਿ ਸੱਚ ਦੀ ਰਾਜਨੀਤੀ ਕਰੋ।
ਮੁੱਦਾ ਇਹ ਆ ਵੀ ਸਾਨੂੰ ਐਨ ਆਰ ਆਈ ਜਿਹੜੇ ਐਫਰਟਸ ਕਰਦੇ ਆ ਅ, ਸਕੂਲ ਹੋਰ ਚੀਜ਼ਾਂ ਲਈ, ਉਹਨਾਂ ਨੂੰ ਇਹ ਇਗਨੋਰ ਕਰਦੇ ਆ। ਕੱਲ੍ਹ ਜਦੋਂ ਉੱਥੇ ਕੋਈ ਮੀ ਸਕੂਲ 'ਤੇ ਅਸੀਂ ਪੱਚੀ ਲੱਖ ਦੀ ਇਮਾਰਤ ਖੜ੍ਹੀ ਕੀਤੀ ਆ, ਉਹ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਮ- ਮੈਨੂੰ ਬਿਲਕੁਲ ਉਹਦੇ ਵਿੱਚ ਇਗਨੋਰ ਕੀਤਾ ਅਤੇ ਉਹ ਬੰਦੇ ਸਾਰੇ ਇਗਨੋਰ ਉਹਦੇ ਡਿਸਕਰੇਜ ਹੁੰਦੇ ਆ ਵੀ ਅਸੀਂ ਸ- ਸ- ਜਿਹੜੇ ਐਨ ਆਰ ਆਈ ਵੀਰ ਭਰਾਵਾਂ ਨੂੰ ਕੋਈ ਇਹ।
ਸਰ, ਕਿਹੜੇ ਪਿੰਡ ਦੀ ਗੱਲ ਕਰ ਰਹੇ?
ਧਾਲੀਵਾਲ ਦੀ।
ਧਾਰੀਵਾਲ। ਮੇਨ ਮਸਲਾ
ਪੱਥਰ ਦਾ ਇੰਨਾ ਦੁੱਖ ਨਹੀਂ ਲਾ ਸਕਦੀ ਆ, ਪਰ ਜਿਹੜੇ ਐਨ ਆਰ ਆਈ ਨੂੰ ਇਗਨੋਰ ਕਰਨਾ, ਜਿਨ੍ਹਾਂ ਬੰਦਿਆਂ ਨੇ ਇੰਨੀ ਐਫਰਟਸ ਨਾਲ ਪੈਸੇ ਲਾਏ, ਉਹਨਾਂ ਨੂੰ ਇਗਨੋਰ ਕਰਨਾ ਬਹੁਤ ਵੱਡੀ ਗਲਤੀ ਆ।
ਪੰਚਾਇਤ ਵੀ ਮੌਕੇ ਤੇ ਹਾਜ਼ਰ ਸੀ, ਕੁਝ ਪਿੰਡ ਦੇ ਪਤਵੰਤੇ ਸੱਜਣ ਹੋਰ ਵੀ ਥੋੜ੍ਹੇ ਬਹੁਤ ਸੀ, ਬਿਲਕੁਲ ਥੋੜ੍ਹੇ ਬਹੁਤ ਸੀ। ਬਾਕੀ ਲਾਗਲੇ ਪਿੰਡਾਂ ਤੋਂ ਚਾਨੀਆਂ, ਗੁੜੇ, ਟਾਹਲੀ ਤੋਂ ਆਏ ਸੀ ਬੰਦੇ, ਤੇ ਉੱਥੇ ਭੈਣ ਜੀ ਹੁਣੀ ਗਏ ਆ ਨਹੀਂ, ਨੀਂਹ ਪੱਥਰ ਰੱਖਿਆ ਤੇ ਬਸ, ਹੋਰ ਕੋਈ ਵਾਧੂ ਕੋਈ ਪੈਸਾ ਕੋਈ ਫੰਡ ਨਹੀਂ ਦਿੱਤਾ ਤੇ ਉਹ ਨੀਂਹ ਪੱਥਰ ਰੱਖ ਕੇ ਤਾਂ ਕਹਿੰਦੇ ਬਸ ਠੀਕ ਹੈ। ਤਾਂ ਸਰਪੰਚ ਸਾਹਿਬ ਸੀਗੇ, ਪਰ ਉਹਨਾਂ ਨੂੰ ਵੀ ਇਗਨੋਰ ਹੀ ਕੀਤਾ ਗਿਆ ਉੱਥੇ।
ਜੀ, ਤੇ ਪੰਚਾਇਤ ਮੈਂਬਰ ਕਿੰਨੇ ਸੀ ਉੱਥੇ?
ਪੰਚਾਇਤ ਮੈਂਬਰ ਵੀ ਸੀਗੇ ਚਾਰ ਪੰਜ, ਉਹਨਾਂ ਨੂੰ ਵੀ ਇਗਨੋਰ ਕੀਤਾ ਗਿਆ। ਇੱਕ ਉਹਨਾਂ ਦੀ ਆਮ ਪਾਰਟੀ ਦਾ ਬੰਦਾ ਆ, ਉਹਨੂੰ ਨਹੀਂ ਹਾਈਲਾਈਟ ਕੀਤਾ ਵੀ ਬਾਰ-ਬਾਰ ਉਹਨੂੰ ਹਾਈਲਾਈਟ ਕੀਤਾ ਔਰ ਇਹ ਵੀ ਕਿਹਾ ਵੀ ਜੇ ਪੰਚਾਇਤ ਤੁਹਾਡੀ ਸੁਸਤ ਆ ਤਾਂ ਤੁਸੀਂ ਕਮੇਟੀ ਬਣਾਓ, ਕਮੇਟੀ ਨਾਲ ਕੰਮ ਚਲਾਓ।
ਜੀ।
ਇਹ ਗੱਲ ਦਾ ਸਾਨੂੰ ਇਤਰਾਜ਼ ਆ ਵੀ ਇਲੈਕਟਡ ਪੰਚਾਇਤ ਆ, ਲੋਕਾਂ ਦੀ ਚੁਣੀ ਹੋਈ ਪੰਚਾਇਤ ਆ, ਵੀ ਇਹ ਸਾਨੂੰ ਇਗਨੋਰ ਕਰਕੇ ਤਾਂ ਹੋਰ ਕਮੇਟੀ ਬਣਾਉਣ ਦਾ ਉੱਥੇ ਲੋਕਾਂ ਨੂੰ ਹਊਆ ਲਾ ਕੇ ਆਏ ਆ।
ਸਾਡੇ ਐਨ ਆਰ I ਭਰਾ ਜਿਹੜੇ ਸਾਡੇ ਤੇ ਹੁਣ ਇਤਰਾਜ਼ ਕਰਦੇ ਆ ਵੀ ਤੁਸੀਂ ਪੰਚਾਇਤ ਵਿੱਚ ਸੀਗੇ, ਤੁਸੀਂ ਬੀਬੀ ਨੂੰ ਇਹ ਸਵਾਲ ਕਿਉਂ ਨਹੀਂ ਕੀਤਾ ਵੀ ਸ- ਸਕੂਲ ਤਾਂ ਬਣਾਇਆ ਸਾਡੇ ਪੰਚਾਇਤ ਦੇ ਜਿਹੜੇ ਅ, ਪਿੰਡ ਦੇ ਮੋਹਤਬਾਰ, ਹਾਂ ਵੀ ਤੁਸੀਂ ਨੀਂਹ ਪੱਥਰ ਤੁਸੀਂ ਰੱਖ ਚੱਲੇ, ਵੀ ਉਹਨਾਂ ਨੂੰ ਆਪਾਂ ਬੁਲਾਇਆ ਤਾਂ ਕਿਉਂ ਨਹੀਂ? ਇਹਨਾਂ ਦੇ ਇਗਨੋਰ ਕਰਨ ਦੇ ਨਾਲ ਪਿੰਡ ਨੂੰ ਸਾਡੇ ਨੂੰ ਬਹੁਤ ਲਾਸ ਹੋਇਆ। ਪਿੰਡ ਦੇ ਜਿਹੜੇ ਐਨ ਆਰ I ਬਾਹਰ ਬੈਠੇ ਆ, ਉਹ ਵੀ ਸਾਨੂੰ ਫੋਨ ਕਰਦੇ ਆ ਵੀ ਪੈਸੇ ਅਸੀਂ ਇਕੱਠੇ ਕਰਕੇ ਲਾਏ, ਵੀ ਸਾਡਾ ਕਿਸੇ ਨੇ ਉੱਥੇ ਨਾਂ ਨਹੀਂ ਲਿਆ ਤੇ ਸਾਨੂੰ ਕਿਸੇ ਨੇ ਪੁੱਛਿਆ।
ਮਸਲਾ ਇਹ ਹੈਗਾ ਕਿ ਗ੍ਰਾਂਟ ਮੇਰੇ ਖਿਆਲ ਕੋਈ ਪੰਜਾਹ ਸੱਠ ਹਜ਼ਾਰ ਰੁਪਈਆ ਸਕੂਲ ਨੂੰ ਦਿੱਤੀ ਆ। ਜਿਹੜਾ ਇਹ ਧਾਲੀਵਾਲ ਦਾ ਮਸਲਾ ਹੈਗਾ, ਸਕੂਲ ਜਿਹੜਾ ਤਕਰੀਬਨ ਦਸ ਪੰਦਰਾਂ ਸਾਲ ਤੋਂ ਐਨ ਆਰ I ਤੇ ਪਿੰਡ ਦੇ ਸਹਿਯੋਗ ਦੇ ਨਾਲ ਬਣਾਇਆ ਗਿਆ ਸੀਗਾ। ਉੱਥੇ ਇੱਕ ਦੋ ਦਿਨ ਪਹਿਲਾਂ ਬੀਬੀ ਜੀ ਜਾ ਕੇ ਇੱਕ ਪੱਥਰ ਲਾ ਕੇ ਉਹਨੂੰ ਸਮਾਰਟ ਸਕੂਲ ਦਿਖਾਉਣ ਦੇ ਝਾਂਸਾ ਲੋਕਾਂ ਨੂੰ ਦੇ ਰਹੀ ਆ। ਉਸ ਸਕੂਲ ਦੇ ਵਿੱਚ ਪੱਥਰ ਲਾਉਣ ਤੋਂ ਪਹਿਲਾਂ ਇਹਨਾਂ ਨੂੰ ਇੰਨੀ ਵੀ ਸ਼ਰਮ ਨਹੀਂ ਆਈ ਕਿ ਉਸ ਟੀਚਰ ਸਕੂਲ ਦੇ ਵਿੱਚ ਤਕਰੀਬਨ ਡੇਢ ਸੌ ਬੱਚਾ ਆ ਤੇ ਸਿਰਫ ਸਰਕਾਰੀ ਦੋ ਟੀਚਰ ਆ, ਤੇ ਚਾਰ ਟੀਚਰਾਂ ਨੂੰ ਪਿੰਡ ਦਾ ਜਿਹੜੇ ਐਨ ਆਰ I ਤੇ ਪਿੰਡ ਦੇ ਜਿਹੜੇ ਸਹਿਯੋਗ ਦੇ ਨਾਲ ਤਨਖਾਹ ਦਿੱਤੀ ਜਾ ਰਹੀ ਆ ਤਾਂ ਕਿ ਬੱਚਿਆਂ ਦਾ ਭਵਿੱਖ ਸਵਾਰਿਆ ਜਾਵੇ। ਸਰਕਾਰ ਜਿਹੜੀ ਆ ਟੀਚਰ ਤਾਂ ਪੂਰੇ ਕਰ ਨਹੀਂ ਰਹੀ, ਨਾ ਟੀਚਰ ਭਰਤੀ ਕਰਦੇ ਆ, ਜੇ ਧਰਨੇ ਲਾਉਂਦੇ ਆ ਤਾਂ ਉਹਨਾਂ ਦੇ ਡਾਂਗਾਂ ਫੇਰਦੇ ਆ।
ਪੰਜਾਬ ਸਰਕਾਰ ਵੱਲੋਂ ਜਗ੍ਹਾ ਜਗ੍ਹਾ ਸਮਾਰਟ ਸਕੂਲਾਂ ਦਾ ਉਦਘਾਟਨ ਕੀਤਾ ਜਾ ਰਿਹਾ। ਉਸ ਸਬੰਧ ਦੇ ਵਿੱਚ ਅੱਜ ਕਾਂਗਰਸ ਦੇ ਨਵਜੋਤ ਸਿੰਘ ਦਹੀਆ ਜੀ ਨੇ ਇੱਕ ਪ੍ਰੈਸ ਕਾਨਫਰੰਸ ਰੱਖੀ ਆ। ਕਾਰਨ ਜਾਣ ਲੈਂਦੇ ਆ, ਕੀ ਕਾਰਨ ਆ? ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ Ekta Lehar ਨਿਊਜ਼ ਤੇ।
ਮੈਂ ਧੰਨਵਾਦੀ ਹਾਂ ਢੀਂਗਰਾ ਸਾਹਿਬ ਤੁਹਾਡਾ। ਮੈਂ ਇਹ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਕਿ ਅੱਜ ਕੱਲ੍ਹ ਮੇਰੀ ਸਾਡੇ ਪੰਚਾਇਤ ਦੇ ਨਾਲ ਗੱਲ ਹੋਈ ਸੀ ਔਰ ਸਾਡੀ ਜਿਹੜੀ ਉਹ ਪੰਚਾਇਤ ਉਹਨੇ ਮੈਨੂੰ ਇਸ ਗੱਲ ਤੋਂ ਜਾਣੂ ਕਰਾਇਆ ਕਿ ਉਹਨਾਂ ਦਾ ਜਿਹੜਾ ਪ੍ਰਾਇਮਰੀ ਸਕੂਲ ਹੈ, ਪਿਛਲੇ ਪੰਦਰਾਂ ਵੀਹ ਸਾਲਾਂ ਦੇ ਵਿੱਚ ਐਨ ਆਰ I ਵੀਰਾਂ ਨੇ ਜੋ ਪੱਚੀ ਲੱਖ ਰੁਪਈਆ ਉੱਥੇ ਦਿੱਤਾ ਸੀ, ਉਹਦੇ ਨਾਲ ਕੋਈ ਬਾਰਾਂ ਤੇਰਾਂ ਕਮਰੇ, ਉਹਦਾ ਬਰਾਂਡਾ, ਉਹਦੇ ਬਾਥਰੂਮ, ਉਹਦੀ ਚਾਰ ਦੀਵਾਰੀ ਬਣੀ ਸੀ। ਔਰ ਪਰ ਕੱਲ੍ਹ ਉੱਥੇ ਸਾਡੇ ਜਿਹੜੇ ਹਲਕਾ ਮੌਜੂਦਾ ਹਲਕਾ ਵਿਧਾਇਕ ਹੈ, ਉੱਥੇ ਜਾ ਕੇ ਇੱਕ ਨੀਂਹ ਪੱਥਰ ਰੱਖਿਆ ਹੈ ਔਰ ਉਹਦਾ ਸਮਾਰਟ ਸਕੂਲ ਦਾ ਨਾਂ ਦਾ ਉਹਦਾ ਗੱਲ ਕਰਿਆ ਹੈ। ਸੋ ਇਹ ਪਿੰਡ ਹੈਗਾ ਧਾਰੀਵਾਲ, ਸਾਡੇ ਬਲਾਕ ਨਕੋਦਰ ਦੇ ਵਿੱਚ।
ਸਰ, ਕਿਹੜੇ ਪਿੰਡ ਦੀ ਗੱਲ ਕਰ ਰਹੇ
ਸੋ ਉਹਦੇ ਲਈ ਸਾਡੇ ਜਰਨੈਲ ਸਿੰਘ ਜੀ ਜੋ ਹਿੰਦੁਸਤਾਨ ਦੇ ਲਈ ਨੈਸ਼ਨਲ ਚੈਂਪੀਅਨ ਰਹੇ ਨੇ ਅੱਠ ਸੌ ਮੀਟਰ ਦੇ, ਪੰਜਾਬ ਪੁਲਿਸ ਦੇ ਵਿੱਚ ਉਹਨਾਂ ਨੇ ਪੰਜ ਸਾਲ ਸੇਵਾ ਨਿਭਾਈ, ਉਹਦੇ ਬਾਅਦ ਬਾਹਰ ਚਲੇ ਗਏ ਸੀ। ਉਹਨਾਂ ਨੇ ਉੱਥੇ ਜਾ ਕੇ ਪਿੰਡ ਦੇ ਨਾਲ ਸਮਰਪਿਤ ਰੱਖੇ ਆ ਔਰ ਉਹਨਾਂ ਨੇ ਪਿੰਡ ਲਈ ਇਹ ਸਾਰਾ ਯੋਗਦਾਨ ਜਿਹੜਾ ਸੀ ਉਹ ਸਾਰੇ ਦੋਸਤਾਂ ਤੋਂ ਇਕੱਤਰਿਤ ਕੀਤਾ ਔਰ ਇੱਥੇ ਪੈਸਾ ਲਾਇਆ। ਉਹਨਾਂ ਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ ਸੀ ਕਿ ਕੱਲ੍ਹ ਨੀਂਹ ਪੱਥਰ ਕਿਉਂ ਰੱਖਿਆ ਗਿਆ। ਚਲੋ ਜੇ ਕੋਈ ਸ- ਸਕੂਲ ਨੂੰ ਫੰਡ ਹੋਰ ਆਉਂਦਾ ਹੈ, ਗੌਰਮੈਂਟ ਦਾ ਫਰਜ਼ ਬਣਦਾ ਉਹ ਨੀਂਹ ਪੱਥਰ ਰੱਖ ਸਕਦੇ ਹੈ, ਪਰ ਉੱਥੇ ਉਹਨਾਂ ਨੇ ਕੱਲ ਕਿਸੇ ਵੀ ਯੋਗਦਾਨ ਨੂੰ ਜਿਹੜਾ ਉਹ ਨਹੀਂ ਜਤਾਇਆ ਗਿਆ। ਇਹ ਜਿਹੜੇ ਉੱਥੇ ਪਿੰਡ 'ਚ ਆਏ ਹੋਏ ਸੀ, ਸਕੂਲ ਦੇ ਲਾਗੇ ਇਹਨਾਂ ਦਾ ਘਰ ਹੈ, ਇਹਨਾਂ ਨੂੰ ਦੱਸਿਆ ਨਹੀਂ ਗਿਆ ਔਰ ਇਹਨਾਂ ਦੇ ਮਨ ਨੂੰ ਬੜੀ ਮਾਯੂਸੀ ਹੈ। ਔਰ ਦੂਜੀ ਮਾਯੂਸੀ ਇਹ ਹੈ ਕਿ ਇਹਨਾਂ ਨੂੰ ਇਹ ਲੱਗਦਾ ਹੈ ਕਿ ਜਿਹੜੀ ਇਹਨਾਂ ਦੀ ਪੀੜ੍ਹੀ ਹੈ, ਉਹ ਪਿੰਡ ਨਾਲ ਜੁੜੀ ਹੋਈ ਹੈ, ਅਗਾਂਹ ਜਿਹੜੇ ਇਹਨਾਂ ਦੇ ਗ੍ਰੈਂਡ ਚਿਲਡਰਨ ਨੇ, ਉਹ ਹੋ ਸਕਦਾ ਪਿੰਡ ਲਈ ਓਨਾ ਨਾ ਕੰਮ ਕਰਨ, ਤੇ ਉਹ ਵੀ ਡਿਸਹਾਰਟਨ ਹੋਏ ਹੈ ਕਿ ਇਹਨਾਂ ਨੂੰ ਐਪਰੀਸ਼ੀਏਟ ਨਹੀਂ ਕੀਤਾ ਗਿਆ। ਸਾਡੇ ਉੱਥੋਂ ਦੇ ਮੈਂਬਰ ਪੰਚਾਇਤ ਸਾਡੇ ਸੁਖਦੇਵ ਜੀ ਜੋ ਹੈਗੇ ਨੇ ਬਾਂਕਾ ਜੀ ਉੱਥੋਂ, ਉਹਨਾਂ ਨੇ ਜੋ ਦੱਸਿਆ ਕਿ ਟੋਟਲ ਤਿੰਨ ਸਾਲਾਂ 'ਚ ਇੱਕ ਲੱਖ ਰੁਪਏ ਦੀ ਗ੍ਰਾਂਟ, ਉਹ ਵੀ ਦੋ ਤਿੰਨ ਵਾਰੀ ਕਰਕੇ ਉਹ ਸਕੂਲ ਨੂੰ ਆਈ ਹੈ, ਪਰ ਪੱਥਰ ਜਿਹੜਾ ਉਹ ਸਾਰੀ ਬਿਲਡਿੰਗ ਦਾ ਲੱਗ ਗਿਆ। ਸੋ ਮੈਂ ਇਸ ਗੱਲ ਦੀ ਨਿੰਦਿਆ ਕਰਦਾ ਔਰ ਮੈਂ ਚਾਹੁੰਦਾ ਕਿ ਸੱਚ ਦੀ ਰਾਜਨੀਤੀ ਕੀਤੀ ਜਾਵੇ, ਸਾਡੇ ਪਿੰਡਾਂ ਦੇ ਵਿੱਚ ਐਨ ਆਰ ਆਈਆਂ ਦਾ ਯੋਗਦਾਨ ਨਾ ਭੁੱਲਿਆ ਜਾਵੇ ਔਰ ਜਿੰਨਾ ਕੰਮ ਤੁਸੀਂ ਕਰਦੇ ਹੋ ਓਨਾ ਕੁ ਪੱਥਰ ਲਾਓ। ਇਹ ਮੇਰੀ ਤੁਹਾਡੇ ਅੱਗੇ ਅਪੀਲ ਹੈ ਔਰ ਤੁਹਾਡੇ ਥਰੂ ਮੈਂ ਪਬਲਿਕ ਨੂੰ ਅਵੇਅਰ ਕਰ ਰਿਹਾ ਕਿ ਜਦੋਂ ਆਪਾਂ ਕੋਈ ਬੰਦਾ ਬਾਹਰੋਂ ਆਉਂਦਾ, ਉਹ ਜਦੋਂ ਜਲੰਧਰ ਤੋਂ ਦਿੱਲੀ ਨੂੰ ਜਾਂਦਾ, ਰਾਹ ਦੇ ਵਿੱਚ ਇੰਨੇ ਬੋਰਡ ਲੱਗੇ ਹੋਏ ਆ, ਏਅਰਪੋਰਟਾਂ ਦੇ ਬੋਰਡ ਲੱਗੇ ਹੋਏ, ਉਹਨਾਂ ਨੂੰ ਤਾਂ ਲੱਗਦਾ ਕਿ ਪੰਜਾਬ 'ਚ ਸਾਰਾ ਜਿਹੜਾ ਨਸ਼ਾ ਉਹ ਖਤਮ ਹੋ ਗਿਆ, ਪੰਜਾਬ ਦੇ ਵਿੱਚ ਹਰ ਬੰਦੇ ਨੂੰ ਨੌਕਰੀ ਮਿਲ ਗਈ ਹੈ, ਪੰਜਾਬ ਬੜਾ ਖੁਸ਼ਹਾਲ ਹੈ। ਪਰ ਜਿਹੜੀ ਅਸਲੀ ਤਸਵੀਰ ਹੈ, ਉਹ ਵੀ ਕਦੀ ਲੋਕਾਂ ਦੇ ਅੱਗੇ ਜਨਤਕ ਕਰਨ ਦੀ ਸਰਕਾਰ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ।
ਕੀ ਮੁੱਦਾ ਜੀ ਹੁਣ ਤੁਹਾਡਾ? ਮੁੱਦਾ ਕੀ ਹੈ, ਮੇਨ ਮੁੱਦਾ ਕੀ ਹੈ?
ਮੁੱਦਾ ਇਹੀ ਹੈ ਕਿ ਪੈਸਾ ਕੋਈ ਲਾਇਆ ਨਹੀਂ ਤੇ ਲੋਕਾਂ ਨੂੰ ਸਿਰਫ ਬੇਵਕੂਫ ਬਣਾਇਆ ਜਾ ਰਿਹਾ ਕਿ ਸਮਾਰਟ ਸਕੂਲ ਬਣਾਤਾ ਗਿਆ, ਇੱਕ ਰਿਪੋਰਟ ਬਣਾ ਕੇ ਭੇਜਤੀ ਜਾਊਗੀ, ਕੱਲ੍ਹ ਨੂੰ ਬੋਰਡ ਲੱਗ ਜਾਣਗੇ ਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਸਮਾਰਟ ਸਕੂਲ ਦਾ ਜਿਹੜਾ ਨਿਰਮਾਣ ਕਰਤਾ। ਆਪਣੇ ਪਿੰਡ ਦੇ ਲਾਗੇ ਇੱਥੇ ਬਿੱਲਾ ਨਵਾਬ ਪਿੰਡ ਹੈ, ਜਿੱਥੇ ਸਿਰਫ ਤੇਈ ਹਜ਼ਾਰ ਦੀ ਗ੍ਰਾਂਟ ਆਈ ਤੇ ਛੱਬੀ ਹਜ਼ਾਰ ਰੁਪਇਆ ਉਸ ਫੰਕਸ਼ਨ ਤੇ ਖਰਚਾ ਆ ਗਿਆ ਜਿਹੜਾ ਪੱਥਰ ਲਾਇਆ ਗਿਆ। ਸੋ ਸਾਡੀ ਇਹੀ ਡਿਮਾਂਡ ਹੈ ਕਿ ਸੱਚ ਦੀ ਰਾਜਨੀਤੀ ਕਰੋ।
ਬਹੁਤ ਬਹੁਤ ਸ਼ੁਕਰੀਆ ਜੀ।
ਮੇਰਾ ਨਾਮ ਜਰਨੈਲ ਸਿੰਘ ਜੀ।
ਜੀ, ਕੀ ਮੁੱਦਾ ਜੀ ਅੱਜ ਇਕੱਠੇ ਹੋਏ ਹੋ?
ਮੁੱਦਾ ਮੇਰਾ ਤਾਂ ਐਨ ਆਰ ਆਈ ਆ, ਮੇਰਾ ਮੁੱਦਾ ਕੀ ਇੱਥੇ ਦੀ ਪੋਲਿਟਿਕਸ ਹੋਣਾ।
ਹਾਂ
ਮੁੱਦਾ ਇਹ ਆ ਵੀ ਸਾਨੂੰ ਐਨ ਆਰ ਆਈ ਜਿਹੜੇ ਐਫਰਟਸ ਕਰਦੇ ਆ ਸਕੂਲ ਹੋਰ ਚੀਜ਼ਾਂ ਲਈ, ਉਹਨਾਂ ਨੂੰ ਇਹ ਇਗਨੋਰ ਕਰਦੇ ਆ, ਅਸੀਂ ਡਿਸਕਰੇਜ ਵੀ ਕਰਦੇ ਆ।
ਜੀ।
ਇਹ ਕੱਲ੍ਹ ਜਦੋਂ ਉੱਥੇ ਕੋਈ ਮੀ ਸਕੂਲ 'ਤੇ ਅਸੀਂ ਪੱਚੀ ਲੱਖ ਦੀ ਇਮਾਰਤ ਖੜ੍ਹੀ ਕੀਤੀ ਆ, ਉਹ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਮੈਨੂੰ ਬਿਲਕੁਲ ਉਹਦੇ ਵਿੱਚ ਇਗਨੋਰ ਕੀਤਾ ਅਤੇ ਉਹ ਬੰਦੇ ਸਾਰੇ ਇਗਨੋਰ ਉਹਦੇ ਡਿਸਕਰੇਜ ਹੁੰਦੇ ਆ ਵੀ ਅਸੀਂ ਜਿਹੜੇ ਐਨ ਆਰ ਆਈ ਵੀਰ ਭਰਾਵਾਂ ਨੂੰ ਕੋਈ ਇਹ।
ਸਰ, ਕਿਹੜੇ ਪਿੰਡ ਦੀ ਗੱਲ ਕਰ ਰਹੇ?
ਧਾਲੀਵਾਲ ਦੀ।
ਧਾਰੀਵਾਲ।
ਹਾਂਜੀ,
ਤੇ ਕੱਲ ਹੋਇਆ ਉਹਦਾ ਸਮਾਰਟ ਸਕੂਲ ਦਾ? ਕੱਲ ਇੱਕੀ ਦੇ ਪਰਸੋਂ ਹੋਇਆ, ਤੇ ਕੀ ਉਹਦੇ ਵਿੱਚ ਤੁਹਾਨੂੰ ਇਗਨੋਰ ਕੀਤਾ ਗਿਆ?
ਕੱਲ੍ਹ ਹੀ ਹੋਣਾ, ਪਰਸੋਂ ਪਰਸੋਂ ਹਾਂਜੀ। ਨਹੀਂ, ਇਗਨੋਰ ਦਾ ਇੰਨਾ ਦੁੱਖ ਨਹੀਂ ਹੈਗਾ ਵੀ ਸਾਨੂੰ ਸੱਦਦੇ ਤਾਂ ਅਸੀਂ ਵੱਧ ਵੱਧ ਕੇ ਵੱਧ ਚੜ੍ਹ ਕੇ ਹੋਰ ਹੋਰ ਕੰਮ ਕਰਦੇ।
ਜੀ
ਜਦ ਕੋਈ ਪੁੱਛ- ਇੰਨਾ ਕੰਮ ਕਰਨ ਦੇ ਬਾਵਜੂਦ ਵੀ ਉਹ ਹੋਰ ਹੀ ਬੰਦੇ ਮੋਹਰੇ ਦੌੜੇ ਫਿਰਦੇ ਆ, ਨਾ ਉਹਨੇ ਦਵਾਨੀ ਲਾਉਣੀ ਨਾ ਲੈਣਾ ਦੇਣਾ।
ਸਰ, ਉਹ ਸਕੂਲ ਨੂੰ ਤੁਸੀਂ ਕਿੰਨੀ ਹੈਲਪ ਕਰ ਚੁੱਕੇ, ਮਦਦ ਕਰ ਸਕੂਲ ਉਸ ਨੂੰ ਕਿੰਨੀ ਕੁ ਮਦਦ ਤੁਸੀਂ ਕਰ ਚੁੱਕੇ ਆ?
ਹਾਂਜੀ, ਅਸੀਂ ਉਸ ਸਕੂਲ ਨੂੰ ਪਹਿਲਾਂ ਸਕੂਲ ਦੇ ਟੀਚਰਾਂ ਨੂੰ ਵੀ ਟੀਚਰ ਵੀ ਰੱਖੇ ਹੋਏ ਸੀਗੇ, ਉਹਨਾਂ ਨੂੰ ਟੀਚਰ ਨੂੰ ਵੀ ਪੰਜ ਪੰਜ ਹਜ਼ਾਰ ਰੁਪਈਆ ਤਨਖਾਹ ਦਿੰਦੇ ਰਹੇ ਆ।
ਜੀ।
ਫਿਰ ਵੀ ਕਿਸੇ ਕਾਰਨ ਕਰਕੇ ਇਹਨਾਂ ਦੀ ਆਪਣੀ ਲੜਾਈ ਹੋਈ ਪੰਚਾਇਤੀ, ਉਹ ਹਟਾ ਦਿੱਤੇ। ਤੇ ਬਾਕੀ ਅਸੀਂ ਕੰਮ ਕਰਦੇ ਹਾਂ, ਕੰਮ ਬਿਲਡਿੰਗ ਸਾਰੀ ਕੰਸਟਰਕਸ਼ਨ ਬਿਲਡਿੰਗ ਦੀ ਅਸੀਂ ਕੀਤੀ ਆ ਤੇ ਬਰਾਂਡੇ ਵੀ ਸਾਰੇ ਅਸੀਂ ਬਣਾਏ, ਸਾਰਾ ਕੁਝ ਅਸੀਂ ਕੀਤਾ ਸਕੂਲ ਦਾ।
ਬਿਲਡਿੰਗ ਬਿਲਡਿੰਗ ਸਾਰੀ ਅਸੀਂ ਬਣਾਈ ਆ।
ਬਸ ਇਹਨਾਂ ਨੇ ਤਾਂ ਬਸ ਆਹ ਹੀ ਕੀਤਾ ਜਿਹੜਾ।
ਤੁਹਾਡੇ ਕਹਿਣ ਦਾ ਮਤਲਬ ਆ ਵੀ ਕੰਸਟਰਕਸ਼ਨ ਸਾਰੀ ਤੁਸੀਂ ਕੀਤੀ ਆ, ਪੈਸੇ ਤੁਸੀਂ ਪੈਸੇ ਲਾਏ ਆ ਤੇ ਪੱਥਰ ਜਿਹੜੀ ਹੋਰ ਲੱਗ ਗਿਆ, ਇਹ ਮੇਨ ਮਤਲਬ ਹੈ।
ਨਹੀਂ, ਇਹਨਾਂ ਨੇ ਨਹੀਂ ਕੁਝ ਵੀ ਕੀਤਾ। ਪੱਥਰ ਦਾ ਇੰਨਾ ਦੁੱਖ ਨਹੀਂ ਲਾ ਸਕਦੀ ਆ, ਪਰ ਜਿਹੜੇ ਐਨ ਆਰ ਆਈ ਨੂੰ ਇਗਨੋਰ ਕਰਨਾ, ਜਿਹਨਾਂ ਬੰਦਿਆਂ ਨੇ ਇੰਨੀ ਐਫਰਟਸ ਨਾਲ ਪੈਸੇ ਲਾਏ, ਉਹਨਾਂ ਨੂੰ ਇਗਨੋਰ ਕਰਨਾ ਬਹੁਤ ਵੱਡੀ ਗਲਤੀ ਆ।
ਹਾਂ, ਐਨ ਆਰ ਆਈ ਤਾਂ ਬਹੁਤ ਮਦਦ ਕਰਦੇ ਆ, ਸਕੂਲਾਂ ਦੀ ਹੋਵੇ ਜਾਂ ਹੋਰ ਕਿਸੇ ਜਗ੍ਹਾ ਦੀ ਹੋਵੇ, ਸਰਕਾਰੀ ਜਗ੍ਹਾ ਦੀ ਮਦਦ ਕਰਦੇ ਆ।
ਹਾਂਜੀ ਹਾਂਜੀ।
ਉਹ ਮਦਦ ਵਿੱਚ ਕੀ ਕਾਰਨ ਸਮਝਦੇ ਆ ਵੀ ਕਿਉਂ ਇਗਨੋਰ ਕੀਤਾ ਗਿਆ?
ਕਾਹਤੋਂ ਕਰਦੇ ਮਦਦ?
ਨਹੀਂ ਨਹੀਂ, ਇਹਨੇ ਇਗਨੋਰ ਕਿਉਂ ਕੀਤਾ?
ਇਗਨੋਰ ਕਰਨ ਦੀ ਗੱਲ
ਇਹ ਇਗਨੋਰ ਕੀ ਕਰਨ ਦਾ ਰੀਜ਼ਨ ਇਹ ਆ ਵੀ ਬੰਦੇ ਹੋਰ ਆ ਮੂਹਰੇ।
ਜੀ।
ਮੈਂ ਬਲੀਵ ਕਰਦਾ ਵੀ ਉਹ ਬੀਬੀ ਨੂੰ ਦੱਸਿਆ ਹੀ ਨਾ ਹੋਵੇ ਸ਼ਾਇਦ ਵੀ ਇਹ ਬੰਦਿਆਂ ਐਨ ਆਰ ਆਈ ਨੇ ਸਕੂਲ ਬਣਾਇਆ।
ਹਾਂ ਜੀ
ਉਹਨੂੰ ਸ਼ਾਇਦ, ਮੈਂ ਵੀ ਨਹੀਂ ਉਹਨਾਂ ਨੂੰ ਜਾਣਦਾ ਤੇ ਉਹ ਬੀਬੀ ਕੌਣ ਆ ਮੈਨੂੰ ਵੀ ਨਹੀਂ ਪਤਾ, ਵੀ ਸ਼ਾਇਦ ਉਹਨੂੰ ਦੱਸਿਆ ਵੀ ਨਾ ਹੋਵੇ ਵੀ ਇਹ ਬੰਦਿਆਂ ਨੂੰ ਬਾਹਰਲਿਆਂ ਨੂੰ ਬਣਾਇਆ।
ਜੀ ਜੀ ਜੀ।
ਸ਼ਾਇਦ ਉਹਦੀ ਇਹ ਉਹ ਜਿਹੜੇ ਬੰਦੇ ਮੂਹਰੇ ਦੋ ਚਾਰ ਦੌੜੇ ਫਿਰਦੇ ਆ, ਉਹਨਾਂ ਤੇ ਰਿਲਾਈ ਕਰਦੀ ਆ ਮੇਰਾ ਖਿਆਲ।
ਤੇ ਹੁਣ ਕੀ ਮੁੱਖ ਮੰਗ ਆ ਤੁਹਾਡੀ, ਕੀ ਆ ਮੰਗ?
ਮੁੱਖ ਮੰਗ ਇਹ ਆ ਬਈ ਇਹ ਜਿਹੜੇ ਜਿਹੜੇ ਐਨ ਆਰ ਆਈ ਆ ਉਹਨਾਂ ਨੂੰ ਭਾਈਵਾਲ ਬਣਾਇਆ ਜਾਵੇ, ਉਹਨਾਂ ਦੇ ਉਹਨਾਂ ਨੂੰ ਹੋਰ ਇਨਕਰੇਜ ਕੀਤਾ ਜਾਵੇ, ਤਦੇ ਹੀ ਫੇਰ ਕਰ ਸਕਦੇ। ਜੇ ਇਸ ਹਿਸਾਬ ਨਾਲ ਚੱਲੇ ਤਾਂ, ਜਿਸ ਹਿਸਾਬ ਨਾਲ ਆਹ ਪੱਥਰ ਰੱਖ ਕੇ ਦੌੜ ਗਏ ਅਸੀਂ ਘਰ ਹੀ ਰਹੇ ਹਾਂ, ਇਸ ਹਿਸਾਬ ਨਾਲ ਤਾਂ ਲੋਕ ਲੋਕਾਂ ਨੂੰ ਉੱਥੇ ਟੈਲੀਫੋਨ 'ਤੇ ਵੀ ਕਰਦੇ ਆ ਵੀ ਸਾਨੂੰ ਇਹ ਪਿੰਡ ਦੇ ਜਿਹੜੇ ਲੀਡਰ ਆ ਉਹ ਇਗਨੋਰ ਕਰਦੇ ਆ ਵੀ ਕਹਿੰਦੇ
ਇੱਕ ਵਾਰ ਫਿਰ ਪੁੱਛਾਂ, ਕਿਹੜਾ ਪਿੰਡ ਹੈ ਜੀ, ਕਿਹੜੇ ਪਿੰਡ ਦੇ ਸਕੂਲ ਦੀ ਗੱਲ ਕਰ ਰਹੇ ਹੋ?
ਧਾਲੀਵਾਲ ਦੇ ਸਕੂਲ ਦੇ।
ਧਾਰੀਵਾਲ।
ਹਾਂਜੀ ਹਾਂਜੀ।
ਕਿੰਨੇ ਰਕਬੇ 'ਚ ਸਕੂਲ ਬਣਿਆ ਵਾ? ਕਿੰਨੇ ਰਕਬੇ ਦੇ ਵਿੱਚ ਸਕੂਲ ਬਣਿਆ ਵਾ ਅੰਦਾਜ਼ਾ?
ਮੈਨੂੰ ਇਹ ਨਹੀਂ ਪਤਾ, ਇਹਨੂੰ ਪਤਾ ਹੋਣਾ, ਇਹ ਛੇ ਕਨਾਲ
ਹੁਣ ਛੇ ਕੁ ਕਨਾਲ 'ਚ ਸਕੂਲ ਬਣਾਇਆ
ਛੇ ਕਨਾਲ ਦੇ ਵਿੱਚ ਜੀ।
ਚੰਗਾ ਸਕੂਲ ਹੈ ਜੀ,
ਉਹ ਚੰਗਾ ਸਕੂਲ ਜਿਹੜਾ ਸਕੂਲ ਉਹ ਪਹਿਲੇ ਹੀ ਬਣ ਚੁੱਕਾ ਆ ਜਾਂ ਕੁਝ ਹੋਰ ਪੈਸੇ ਲੱਗੇ?
ਅੱਜ ਤੋਂ ਪੰਦਰਾਂ ਸਾਲ।
ਪੰਦਰਾਂ ਸਾਲ ਪਹਿਲਾਂ ਬਣ ਚੁੱਕਾ।
ਪੰਦਰਾਂ ਸਾਲ ਪਹਿਲੇ ਬਣ ਚੁੱਕਾ।
ਹਾਂਜੀ
ਤੁਹਾਡੇ ਕਹਿਣ ਦਾ ਮਤਲਬ ਸਕੂਲ ਪੰਦਰਾਂ ਸਾਲ ਪਹਿਲੇ ਬਣ ਚੁੱਕਾ ਤੇ ਨੀਂਹ ਪੱਥਰ ਜਿਹੜਾ ਉਹ ਪਰਸੋਂ
ਨੀਂਹ ਪੱਥਰ
ਹਾਂ ਹਾਂਜੀ ਹਾਂਜੀ।
ਰੱਖਿਆ, ਇਹ ਕਹਿਣ ਦਾ ਮਤਲਬ ਤੁਹਾਡਾ ਜੀ। ਹੁਣ ਕੀ ਤੁਸੀਂ ਮੰਗ ਕਰਦੇ ਹੋ, ਕੀ ਮੰਗ ਆ ਮੰਗ?
ਡਿਮਾਂਡ ਕਰਦੇ ਆ ਵੀ ਡਿਮਾਂਡ ਸਾਡੀ ਇਹੀ ਆ ਵੀ ਸਾਡੇ ਨਾਲ ਜਿਹੜੇ ਬੰਦੇ ਐਨ ਆਰ ਆਈ ਆਉਂਦੇ ਆ ਉਹ ਉਹਨਾਂ ਨੂੰ ਇਨਕਰੇਜ ਕਰੋ ਵੀ ਸਾਡੇ ਲਈ ਕੁਝ ਕਰੋ।
ਜੀ
ਜੇ ਸਾਨੂੰ ਕੱਲ੍ਹ ਇਹ ਮੈਨੂੰ ਸੱਦਦੀ, ਜਿੱਦਾਂ ਅਸੀਂ ਪੱਚੀ ਲੱਖ ਦਾ ਸਕੂਲ ਲਿੱਤਾ, ਅਸੀਂ ਹੋਰ ਵੀ ਹੈਲਪ ਕਰਦੇ।
ਬਿਲਕੁਲ।
ਪਰ ਜੇ ਸਾਨੂੰ ਪਤਾ ਲੱਗਦਾ ਵੀ ਸਾਨੂੰ ਕੋਈ ਪੁੱਛਦਾ ਹੀ ਨਹੀਂ ਇੱਥੇ, ਲਾ- ਲਾਈ ਚਲੋ ਪੈਸੇ ਤਾਂ ਪੱਥਰ ਲਾਈ, ਹੋਰ ਬੰਦੇ ਮੂਹਰੇ ਨੱਠੇ ਫਿਰਨ, ਤਾਂ ਇਹ ਜ਼ਿਆਦਾ ਡਿਸਪੋਇੰਟਮੈਂਟ ਹੈ ਜੀ।
ਹੂੰ ਹੂੰ ਬਿਲਕੁਲ ਜੀ। ਪੁਆਇੰਟ ਨੋਟ ਕਰਨ ਵਾਲਾ, ਕਹਿੰਦੇ ਜੇ ਐਨ ਆਰ ਆਈ ਆ, ਜੇ ਸਾਨੂੰ ਸੱਦੇ ਤੇ ਅਸੀਂ ਹੋਰ ਵੀ ਪੈਸੇ ਉਸ ਸਕੂਲ ਤੇ ਲਾ ਸਕਦੇ ਸੀ। ਗੱਲਬਾਤ ਹੋਰ ਕਰ ਲੈਂਦੇ। ਕੀ ਨਾਂ ਜੀ ਤੁਹਾਡਾ?
ਸੁਖਦੇਵ ਦਾਤਿਆ ਜੀ, ਮੈਂਬਰ ਪੰਚਾਇਤ ਧਾਲੀਵਾਲ ਜੀ।
ਮੈਂਬਰ ਪੰਚਾਇਤ ਧਾਰੀਵਾਲ।
ਹਾਂਜੀ ਹਾਂਜੀ।
ਕੀ ਮਸਲਾ ਬਣਿਆ ਜੀ ਅੱਜ?
ਮਸਲਾ ਇਹ ਬਣਿਆ ਜੀ ਵੀ ਉੱਥੇ ਪੰਚਾਇਤ ਵੀ ਮੌਕੇ ਤੇ ਹਾਜ਼ਰ ਸੀ, ਕੁਝ ਪਿੰਡ ਦੇ ਪਤਵੰਤੇ ਸੱਜਣ ਹੋਰ ਵੀ ਥੋੜ੍ਹੇ ਬਹੁਤ ਸੀ, ਬਿਲਕੁਲ ਥੋੜ੍ਹੇ ਬਹੁਤ ਸੀ। ਬਾਕੀ ਲਾਗਲੇ ਪਿੰਡਾਂ ਤੋਂ ਚਾਨੀਆਂ, ਗੁੜੇ, ਟਾਹਲੀ ਤੋਂ ਆਏ ਸੀ ਬੰਦੇ।
ਤੇ ਉੱਥੇ ਭੈਣ ਜੀ ਹੁਣੀ ਗਏ ਆ ਨਹੀਂ, ਨੀਂਹ ਪੱਥਰ ਰੱਖਿਆ ਤੇ ਬਸ, ਹੋਰ ਕੋਈ ਵਾਧੂ ਕੋਈ ਪੈਸਾ ਕੋਈ ਫੰਡ ਨਹੀਂ ਦਿੱਤਾ ਤੇ ਉਹ ਨੀਂਹ ਪੱਥਰ ਰੱਖ ਕੇ ਤਾਂ ਕਹਿੰਦੇ ਬਸ ਠੀਕ ਹੈ।
ਪੰਚਾਇਤ ਮੈਂਬਰ ਕਿੰਨੇ ਮੌਜੂਦ ਸੀ ਉੱਥੇ? ਸਰਪੰਚ ਸਾਹਿਬ ਸੀਗੇ
ਪੰ ਸਰਪੰਚ ਸਾਹਿਬ ਸੀਗੇ, ਪਰ ਉਹਨਾਂ ਨੂੰ ਵੀ ਇਗਨੋਰ ਹੀ ਕੀਤਾ ਗਿਆ ਉੱਥੇ।
ਜੀ? ਤੇ ਪੰਚਾਇਤ ਮੈਂਬਰ ਕਿੰਨੇ ਸੀ ਉੱਥੇ?
ਪੰਚਾਇਤ ਮੈਂਬਰ ਵੀ ਸੀਗੇ ਚਾਰ ਪੰਜ, ਉਹਨਾਂ ਨੂੰ ਵੀ ਇਗਨੋਰ ਕੀਤਾ ਗਿਆ। ਇੱਕ ਉਹਨਾਂ ਦੀ ਆਮ ਪਾਰਟੀ ਦਾ ਬੰਦਾ ਆ, ਉਹਨੂੰ ਨਹੀਂ ਹਾਈਲਾਈਟ ਕੀਤਾ ਵੀ ਬਾਰ-ਬਾਰ ਉਹਨੂੰ ਹਾਈਲਾਈਟ ਕੀਤਾ ਔਰ ਇਹ ਵੀ ਕਿਹਾ ਵੀ ਜੇ ਪੰਚਾਇਤ ਤੁਹਾਡੀ ਸੁਸਤ ਆ ਤਾਂ ਤੁਸੀਂ ਕਮੇਟੀ ਬਣਾਓ, ਕਮੇਟੀ ਨਾਲ ਕੰਮ ਚਲਾਓ।
ਜੀ। ਹੁਣ
ਇਸ ਗੱਲ ਦਾ ਸਾਨੂੰ ਇਤਰਾਜ਼ ਆ ਵੀ ਇਲੈਕਟਡ ਪੰਚਾਇਤ ਆ, ਲੋਕਾਂ ਦੀ ਚੁਣੀ ਹੋਈ ਪੰਚਾਇਤ ਆ, ਵੀ ਇਹ ਸਾਨੂੰ ਇਗਨੋਰ ਕਰਕੇ ਤਾਂ ਹੋਰ ਕਮੇਟੀ ਬਣਾਉਣ ਦਾ ਉੱਥੇ ਲੋਕਾਂ ਨੂੰ ਹਊਆ ਲਾ ਕੇ ਆਏ ਆ।
ਹੁਣ ਕੀ ਮੰਗ ਆਈ ਹੈ?
ਸਾਡੀ ਕੋਈ ਮੰਗ ਨਹੀਂ, ਸਾਡੀ ਤਾਂ ਇਹ ਮੰਗ ਆ ਵੀ ਜਿੰਨਾ ਕੁ ਆਪਾਂ ਕੰਮ ਕੀਤਾ ਓਨਾ ਕੁ ਹੀ ਕੰਮ ਦੱਸਣਾ ਚਾਹੀਦਾ। ਵੀ ਜੇ ਸਾਡੇ ਐਨ ਆਰ I ਭਰਾ ਜਿਹੜੇ ਸਾਡੇ 'ਤੇ ਹੁਣ ਇਤਰਾਜ਼ ਕਰਦੇ ਆ ਵੀ ਤੁਸੀਂ ਪੰਚਾਇਤ ਵਿੱਚ ਸੀਗੇ, ਤੁਸੀਂ ਬੀਬੀ ਨੂੰ ਇਹ ਸਵਾਲ ਕਿਉਂ ਨਹੀਂ ਕੀਤਾ ਵੀ ਸਕੂਲ ਤਾਂ ਬਣਾਇਆ ਸਾਡੇ ਪੰਚਾਇਤ ਦੇ ਜਿਹੜੇ ਪਿੰਡ ਦੇ ਮੋਹਤਬਾਰ, ਹਾਂ ਵੀ ਤੁਸੀਂ ਨੀਂਹ ਪੱਥਰ ਤੁਸੀਂ ਰੱਖ ਚੱਲੇ, ਵੀ ਉਹਨਾਂ ਨੂੰ ਆਪਾਂ ਬੁਲਾਇਆ ਤਾਂ ਕਿਉਂ ਨਹੀਂ?
ਹਾਂਜੀ, ਅਸੀਂ
ਡਿਮਾਂਡ ਇਹੀ ਹੈ ਵੀ
ਡਿਮਾਂਡ ਇਹ
ਉੱਥੇ ਹੋਣੇ ਚਾਹੀਦੇ ਆ।
ਬੁਲਾਉਣਾ ਚਾਹੀਦਾ ਸੀ, ਬੁਲਾਉਣਾ ਚਾਹੀਦਾ।
ਹਾਂ ਬਣਾਉਣਾ ਚਾਹੀਦਾ ਸੀ।
ਜੇ ਬੁਲਾਉਂਦੇ ਤੇ ਸ਼ਾਇਦ ਇਹ
ਇਹ ਹੋਰ ਵੀ ਕੁਛ ਨਾ ਕੁਛ ਕਰਦੇ ਜੀ,
ਸਾਨੂੰ ਪ੍ਰਾਊਡ ਹੁੰਦਾ ਹੋਰ ਆ, ਪ੍ਰਾਊਡ ਮਾਈਸੈਲਫ ਇਹ ਸਕੂਲ ਬਣਿਆ।
ਜੀ ਪ੍ਰਾਊਡ ਪ੍ਰਾਊਡ ਵੀ ਹੁੰਦਾ, ਨਾਲ ਕੁਛ ਨਾ ਕੁਛ ਹੋਰ ਵੀ ਮਦਦ ਜੀ, ਕਹਿਣਾ ਇਹ ਚਾਹੁੰਦੇ ਇਹ ਕੀਤੀ।
ਹਾਂ ਨਾ ਜਾ ਜਾ ਇਹ ਡਿਸਕਰੇਜ ਕੀਤਾ ਹੋਵੇ, ਇਹ ਡਿਸਕਰੇਜ ਕੀਤਾ ਸਾਨੂੰ। ਬਾਹਰ ਬੰਦਿਆਂ ਨੇ ਵੀ ਕਿਹਾ ਵੀ ਛੱਡੋ ਇਹ ਕੰਮ, ਇਹ ਤਾਂ ਪੁੱਛਦੇ ਇਹ ਪੁੱਛਦੇ ਕਿਛਦੇ ਹੀ ਨਹੀਂ ਹੈਗੇ ਕਿਸੇ ਨੂੰ। ਜੇ ਸਾਨੂੰ ਉੱਥੇ ਸਾਦੀ, ਮੈਂ ਕੁਦਰਤੀ ਤੌਰ ਤੇ ਆਇਆ ਸੀਗਾ, ਮੈਂ ਘਰ ਹੀ ਬੈਠਾ ਸੀਗਾ, ਤੇ ਮੈਨੂੰ ਤਾਂ ਪੰਜ ਵਜੇ ਦਾ ਪਤਾ ਲੱਗਾ ਵੀ ਆ ਕੇ ਚਲੇ ਵੀ ਗਏ।
ਤੁਹਾਨੂੰ ਕੁਛ ਨਹੀਂ ਪਤਾ ਦੱਸ
ਕੁਛ ਨਹੀਂ ਪਤਾ ਜੀ।
ਹੁਣ ਕੁਛ ਨਹੀਂ ਪਤਾ। ਤੇ ਇੰਨੀ ਕੈਪ
ਇਹ ਇਹਨਾਂ ਦੇ ਇਹਨਾਂ ਦੇ ਇਗਨੋਰ ਕਰਨ ਦੇ ਨਾਲ ਪਿੰਡ ਨੂੰ ਸਾਡੇ ਨੂੰ ਬਹੁਤ ਲੋਸ ਹੋਇਆ। ਪਿੰਡ ਦੇ ਜਿਹੜੇ ਐਨ ਆਰ I ਬਾਹਰ ਬੈਠੇ ਆ, ਉਹ ਵੀ ਸਾਨੂੰ ਫੋਨ ਕਰਦੇ ਆ ਵੀ ਪੈਸੇ ਅਸੀਂ ਇਕੱਠੇ ਕਰਕੇ ਲਾਏ, ਵੀ ਸਾਡਾ ਕਿਸੇ ਨੇ ਉੱਥੇ ਨਾਂ ਨਹੀਂ ਲਿਆ ਤੇ ਸਾਨੂੰ ਕਿਸੇ ਨੇ ਪੁੱਛਿਆ।
ਇੱਕ ਗੱਲ ਹੋਏ ਬਣ ਉੱਥੇ ਇਹ ਆ ਵੀ ਜੇ ਗੁਰਦੁਆਰੇ ਵੀ ਕੋਈ ਬੰਦਾ ਦਸਾਂ ਪੁੰਡਾਂ ਦੀ ਜਾਂ ਪੌਣ ਦੀ ਅਰਦਾਸ ਕਰਾਉਂਦਾ ਦਸ ਰੁਪਈਆਂ ਦੀ, ਉਹ ਵੀ ਚਾਹੁੰਦਾ ਮੇਰਾ ਨਾਂ ਹੋਵੇ, ਮੇਰਾ ਨਾਮ ਬੋਲੇ।
ਬਿਲਕੁਲ।
ਇੱਥੇ ਲੋਕ ਜਿਹੜੇ ਬਾਹਰਲੇ ਆ ਥੋੜ੍ਹੇ ਜਿਹੇ ਕਈ, ਮੈਂ ਤਾਂ ਨਹੀਂ ਫੀਲ ਕਰਦਾ, ਲੋਕ ਫੀਲ ਕਰਦੇ ਆ ਵੀ ਸਾਨੂੰ ਇਗਨੋਰ ਨਾ ਕਰੋ, ਅਸੀਂ ਤੁਹਾਡੀ ਮਦਦ ਕਰਦੇ ਆ।
ਇੱਕ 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 ਸਵਾਲ ਆਖਰੀ ਕਰਨਾ ਚਾਹਾਂਗਾ ਤੁਹਾਨੂੰ, ਕਿੰਨੇ ਪੈਸੇ ਤੁਸੀਂ ਸਕੂਲ ਤੇ ਅੱਜ ਤੱਕ ਉਸ ਤੇ ਲਾ ਚੁੱਕੇ ਹੋ ਆਪਣੇ ਕੋਲੋਂ?
ਮੈਂ ਪਰਸਨਲੀ ਤੌਰ ਤੇ
ਹਾਂ, ਪਰਸਨਲੀ ਤੌਰ
ਪਰਸਨਲੀ ਤੌਰ ਤੇ ਲੱਖ ਕੁ ਲਾ ਲਿਆ ਹੋਊਗਾ।
ਲੱਖ ਦੇ ਕਰੀਬ ਤੁਸੀਂ ਲਾ ਚੁੱਕੇ ਹੋ ਜੀ। ਬਹੁਤ ਬਹੁਤ ਸ਼ੁਕਰੀਆ ਜੀ। ਹਾਂਜੀ ਸਰ, ਕੀ ਨਾ ਸਰ ਤੁਹਾਡਾ?
ਮੈਂ ਬਲਾਕ ਪ੍ਰਧਾਨ ਨਕੋਦਰ ਤੋਂ ਤਰਲੋਚਨ ਸਿੰਘ ਸੰਘਾ ਜੀ।
ਜੀ, ਉਹੀ ਗੱਲ ਕਰਾਂਗਾ, ਕੀ ਮਸਲਾ ਕੀ ਹੈ?
ਮਸਲਾ ਇਹ ਹੈਗਾ ਕਿ ਗ੍ਰਾਂਟ ਮੇਰੇ ਖਿਆਲ ਕੋਈ ਪੰਜਾਹ ਸੱਠ ਹਜ਼ਾਰ ਰੁਪਈਆ ਸਕੂਲ ਨੂੰ ਦਿੱਤੀ ਆ। ਜਿਹੜਾ ਇਹ ਧਾਲੀਵਾਲ ਦਾ ਮਸਲਾ ਹੈਗਾ, ਸਕੂਲ ਜਿਹੜਾ ਤਕਰੀਬਨ ਦਸ ਪੰਦਰਾਂ ਸਾਲ ਤੋਂ ਐਨ ਆਰ I ਤੇ ਪਿੰਡ ਦੇ ਸਹਿਯੋਗ ਦੇ ਨਾਲ ਬਣਾਇਆ ਗਿਆ ਸੀਗਾ, ਤੇ ਉੱਥੇ ਇੱਕ ਦੋ ਦਿਨ ਪਹਿਲਾਂ ਬੀਬੀ ਜੀ ਜਾ ਕੇ ਇੱਕ ਪੱਥਰ ਲਾ ਕੇ ਉਹਨੂੰ ਸਮਾਰਟ ਸਕੂਲ ਦਿਖਾਉਣ ਦੇ ਝਾਂਸਾ ਲੋਕਾਂ ਨੂੰ ਦੇ ਰਹੀ ਆ, ਜਦ ਕਿ ਉਸ ਸਕੂਲ ਦੇ ਵਿੱਚ ਪੱਥਰ ਲਾਉਣ ਤੋਂ ਪਹਿਲਾਂ ਇਹਨਾਂ ਨੂੰ ਇੰਨੀ ਵੀ ਸ਼ਰਮ ਨਹੀਂ ਆਈ ਕਿ ਉਸ ਟੀਚਰ ਸਕੂਲ ਦੇ ਵਿੱਚ ਤਕਰੀਬਨ ਡੇਢ ਸੌ ਬੱਚਾ ਆ ਤੇ ਸਿਰਫ ਸਰਕਾਰੀ ਦੋ ਟੀਚਰ ਆ, ਤੇ ਚਾਰ ਟੀਚਰਾਂ ਨੂੰ ਪਿੰਡ ਦਾ ਜਿਹੜੇ ਐਨ ਆਰ ਆਈ ਤੇ ਪਿੰਡ ਦੇ ਜਿਹੜੇ ਸਹਿਯੋਗ ਦੇ ਨਾਲ ਤਨਖਾਹ ਦਿੱਤੀ ਜਾ ਰਹੀ ਆ ਤਾਂ ਕਿ ਬੱਚਿਆਂ ਦਾ ਭਵਿੱਖ ਸਵਾਰਿਆ ਜਾਵੇ। ਸਰਕਾਰ ਜਿਹੜੀ ਆ ਟੀਚਰ ਤਾਂ ਪੂਰੇ ਕਰ ਨਹੀਂ ਰਹੀ, ਨਾ ਟੀਚਰ ਭਰਤੀ ਕਰਦੇ ਆ, ਜੇ ਧਰਨੇ ਲਾਉਂਦੇ ਆ ਤਾਂ ਉਹਨਾਂ ਦੇ ਡਾਂਗਾਂ ਫੇਰਦੇ ਆ। ਤੇ ਮੈਨੂੰ ਸਮਝ ਨਹੀਂ ਲੱਗੀ ਕਿ ਸਿੱਖਿਆ ਕ੍ਰਾਂਤੀ ਜਿਹੜੀ ਆ ਸਕੂਲ ਦੇ ਵਿੱਚ ਇੱਕ ਰੰਗ ਕਰਨ ਦੇ ਨਾਲ ਜਾਂ ਇੱਕ ਬੋਰਡ ਦੇ ਨਾਲ ਆ ਸਕਦੀ ਆ ਜਾਂ ਟੀਚਰ ਪੂਰੇ ਕਰਨ ਤੋਂ ਬਾਅਦ ਆ ਸਕਦੀ ਆ, ਜਦ ਕਿ ਸਕੂਲ ਦੇ ਵਿੱਚ ਸਿਰਫ ਦੋ ਟੀਚਰ ਨੇ ਤੇ ਬੋਰਡ ਤੇ ਭਾਵੇਂ ਦਸ ਹੋਰ ਲਾ ਦਿਓ, ਜੇ ਉਹ ਟੀਚਰ ਦੋ ਹੈਗੇ ਉਹ ਵੀ ਤੁਸੀਂ ਹਟਾ ਲਓ ਉੱਥੋਂ ਤੇ ਬੋਰਡ ਦਸ ਪੰਦਰਾਂ ਲਾ ਲਓ, ਮੈਨੂੰ ਲੱਗਦਾ ਸ਼ਾਇਦ ਤਰੱਕੀ ਜ਼ਿਆਦਾ ਹੋ ਜਾਵੇ, ਸਿੱਖਿਆ ਕ੍ਰਾਂਤੀ ਜ਼ਿਆਦਾ ਆਵੇ।
ਮੇਨ ਮੰਗ ਕੀ ਹੈ ਜੀ ਹੁਣ ਮੰਗਾਂ ਕੀ?
ਮੇਨ ਮੰਗ ਸਾਡੀ ਇਹ ਆ ਕਿ ਜਿਹਦਾ ਸਹਿਯੋਗ ਹੁੰਦਾ ਉਹਦਾ ਨਾਂ ਲਿਆ ਜਾਵੇ, ਉਹਦੇ ਉਹਨੂੰ ਮਾਨ ਸਨਮਾਨ ਦਿੱਤਾ ਜਾਵੇ, ਤੇ ਜਿਹੜਾ ਤੁਹਾਡਾ ਮੇਨ ਕੰਮ ਸਰਕਾਰਾਂ ਦਾ ਆ ਉਹ ਸਕੂਲਾਂ ਦੇ ਵਿੱਚ ਨੁਹਾਰ ਬਦਲਣ ਦਾ ਆ ਤੇ ਟੀਚਰ ਪੂਰੇ ਕਰਨ ਦਾ ਆ ਤਾਂ ਕਿ ਜਿਹੜਾ ਪੜ੍ਹਾਈ ਦਾ ਮਿਆਰ ਉੱਚਾ ਚੱਕਿਆ ਜਾ ਸਕੇ। ਉਧਰਲੇ ਪਾਸੇ ਸਾਡਾ ਸਰਕਾਰਾਂ ਦਾ ਕੋਈ ਧਿਆਨ ਨਹੀਂ। ਅਸੀਂ ਸਿਰਫ ਬੋਰਡ ਲਾ ਕੇ ਲੀਟਰ ਦੋ ਲੀਟਰ ਰੰਗ ਮਾਰ ਕੇ ਤੇ ਅਸੀਂ ਉਹਨੂੰ ਸਮਾਰਟ ਸਕੂਲ ਦਾ ਨਾਂ ਦੇਈ ਜਾਂਦੇ ਆ। ਬੋਰਡ ਲਾਉਣ ਦੇ ਨਾਲ ਤਾਂ ਕੋਈ ਸਿੱਖਿਆ ਕ੍ਰਾਂਤੀ ਨਹੀਂ ਆਊਗੀ।
ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਜਿਹੜੀਆਂ ਜਲੰਧਰ ਰੋਡ ਤੋਂ ਡਾਕਟਰ ਨਵਜੋਤ ਨਵਜੋਤ ਸਿੰਘ ਦਹੀਆ ਜੀ, ਕਾਂਗਰਸ ਦੇ ਹਲਕਾ ਕਾਂਗਰਸ ਦੇ ਨੇ ਨਵਜੋਤ ਸਿੰਘ ਦਹੀਆ ਜੀ, ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ। ਐਨ ਆਰ ਆਈ ਵੀਰ ਇੱਥੇ ਇੱਕ ਧਾਰੀਵਾਲ ਤੋਂ ਪਹੁੰਚੇ ਨੇ। ਧਾਰੀਵਾਲ ਪਿੰਡ ਦੀ ਇਹ ਸਾਰੀ ਸਮੱਸਿਆ ਆ। ਉੱਥੇ ਕਹਿੰਦੇ ਕਿ ਐਨ ਆਰ ਆਈ ਵੀਰ ਜਿਹੜੇ ਆ ਸਕੂਲ ਤੇ ਪੈਸੇ ਬਹੁਤ ਲਾਉਂਦੇ ਨੇ, ਪਰ ਉਹਨਾਂ ਨੂੰ ਇਗਨੋਰ ਕੀਤਾ ਜਾਂਦਾ ਆ। ਐਨ ਆਰ ਆਈ ਵੀਰ ਤਾਂ ਹਰ ਕੰਮ ਦੇ ਵਿੱਚ ਅੱਗੇ ਹੁੰਦੇ ਆ, ਕੋਈ ਕੰਮ ਹੋਵੇ ਐਨ ਆਰ ਆਈ ਵੀਰਾਂ ਦੀ ਮਦਦ ਹਰ ਜਗ੍ਹਾ ਜ਼ਰੂਰੀ ਚਾਹੀਦੀ ਆ। ਤੋ ਨਵਜੋਤ ਸਿੰਘ ਦਹੀਆ ਜੀ ਨੇ ਆਪਣੇ ਵਿਚਾਰ ਰੱਖੇ, ਹੋਰ ਪੰਚਾਇਤ ਨੇ ਆਪਣੇ ਵਿਚਾਰ ਰੱਖੇ ਆ। ਤਸਵੀਰਾਂ ਤੁਹਾਨੂੰ ਸਾਰੀਆਂ ਨਵਜੋਤ ਸਿੰਘ ਦਹੀਆ ਜੀ ਦੇ ਦਫ਼ਤਰ ਤੋਂ ਦਿਖਾ ਰਹੇ ਸੀ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।